ਸਤਿ ਸ੍ਰੀ ਅਕਾਲ। ਅੱਜ ਅਸੀਂ ਸਿੱਖ ਇਤਿਹਾਸ ਦੇ ਇੱਕ ਬਹੁਤ ਹੀ ਮਹਾਨ ਨਾਇਕ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੇ ਇੱਕ ਝਾਤ ਪਾਵਾਂਗੇ। ਇੱਕ ਅਜਿਹੇ Sant Sipahi ਜੋ ਗਿਆਨ ਦੇ ਧਨੀ ਵੀ ਸਨ ਤੇ ਨਾਲ ਹੀ ਇੱਕ ਨਿਡਰ ਯੋਧਾ ਵੀ। ਤਾਂ ਇਹ ਕਹਾਣੀ ਸ਼ੁਰੂ ਹੁੰਦੀ ਏ 18ਵੀਂ ਸਦੀ ਦੇ ਉਸ ਦੌਰ ਤੋਂ, ਜਦੋਂ ਪੰਜਾਬ ਦੀ ਧਰਤੀ ਤੇ ਬਹੁਤ ਉਥਲ-ਪੁਥਲ ਮਚੀ ਹੋਈ ਸੀ। ਸੋਚ ਕੇ ਦੇਖੋ, ਇੱਕ ਪਾਸੇ ਮੁਗਲ ਸਾਮਰਾਜ ਲਗਾਤਾਰ ਕਮਜ਼ੋਰ ਹੋ ਰਿਹਾ ਸੀ ਤੇ ਦੂਜੇ ਪਾਸੇ ਬਾਹਰੀ ਹਮਲਿਆਂ ਨੇ ਚਾਰੇ ਪਾਸੇ ਬਸ ਜ਼ੁਲਮ ਦਾ ਮਾਹੌਲ ਬਣਾ ਦਿੱਤਾ ਸੀ। ਚਲੋ, ਉਹਨਾਂ ਦੀ ਇਸ ਲਾਸਾਨੀ ਗਾਥਾ ਨੂੰ ਹਿੱਸਿਆਂ ਵਿੱਚ ਸਮਝਦੇ ਹਾਂ। ਪਹਿਲਾਂ ਆਪਾਂ ਉਸ ਦੌਰ ਦੀ ਗੱਲ ਕਰਾਂਗੇ ਜਿਸ ਵਿੱਚ ਉਹਨਾਂ ਦਾ ਜਨਮ ਹੋਇਆ, ਫਿਰ ਉਹਨਾਂ ਦੇ ਜਨਮ ਨਾਲ ਜੁੜੀ ਇੱਕ ਖਾਸ ਭਵਿੱਖਬਾਣੀ ਬਾਰੇ ਜਾਣਾਂਗੇ ਤੇ ਅਖੀਰ ਵਿੱਚ ਦੇਖਾਂਗੇ ਕਿ ਕਿਵੇਂ ਉਹਨਾਂ ਨੇ ਆਪਣੇ ਅੰਦਰ ਇੱਕ ਵਿਦਵਾਨ ਅਤੇ ਇੱਕ ਯੋਧੇ ਦੋਵਾਂ ਨੂੰ ਘੜਿਆ।
ਤਾਂ ਜਿਵੇਂ ਆਪਾਂ ਗੱਲ ਕਰ ਰਹੇ ਸੀ, ਇਹ ਦੌਰ ਅਸਲ ਵਿੱਚ ਅਸਥਿਰਤਾ ਤੇ ਲੜਾਈਆਂ ਝਗੜਿਆਂ ਦਾ ਦੌਰ ਸੀ ਤੇ ਐਸੇ ਤਰ੍ਹਾਂ ਦੇ ਮਾਹੌਲ ਵਿੱਚ ਇੱਕ ਨਵੀਂ ਤਰ੍ਹਾਂ ਦੀ ਅਗਵਾਈ ਦੀ ਲੋੜ ਪੈਦਾ ਹੋਈ।
ਜਿਵੇਂ ਕਿ ਇੱਥੇ ਸਾਫ਼ ਦਿਸ ਰਿਹਾ, 1700 ਦੇ ਸ਼ੁਰੂ ਹੁੰਦਿਆਂ ਹੀ ਮੁਗਲ ਸਾਮਰਾਜ ਟੁੱਟਣ ਲੱਗ ਪਿਆ, ਜਿਸ ਨਾਲ ਤਾਕਤ ਦਾ ਇੱਕ ਖਲਾ ਜਿਹਾ ਬਣ ਗਿਆ ਤੇ ਫਿਰ Ahmed Shah Abdali ਦੇ ਹਮਲਿਆਂ ਨੇ ਹਾਲਾਤ ਹੋਰ ਵੀ ਖਰਾਬ ਕਰ ਦਿੱਤੇ। ਬਸ ਇਸੇ ਹਨੇਰੇ ਦੌਰ ਵਿੱਚ ਬਾਬਾ ਦੀਪ ਸਿੰਘ ਜੀ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ।
ਇਸ ਸਾਰੀ ਹਫੜਾ ਦਫੜੀ ਦੇ ਵਿਚਕਾਰ ਪਿੰਡ Pahuwind ਵਿੱਚ ਇੱਕ ਬਹੁਤ ਹੀ ਖਾਸ ਜਨਮ ਹੋਇਆ।
ਉਹਨਾਂ ਦਾ ਜਨਮ ਹੋਇਆ Bhai Bhagta Ji ਅਤੇ Mata Joni Ji ਦੇ ਘਰ, ਜੋ ਬਹੁਤ ਹੀ ਸ਼ਰਧਾਵਾਨ ਜੋੜਾ ਸੀ। ਉਹਨਾਂ ਲਈ ਇਹ ਇੱਕ ਚਮਤਕਾਰ ਤੋਂ ਘੱਟ ਨਹੀਂ ਸੀ, ਕਿਉਂਕਿ ਲਗਭਗ 20 ਸਾਲਾਂ ਦੀਆਂ ਅਰਦਾਸਾਂ ਤੋਂ ਬਾਅਦ ਉਹਨਾਂ ਦੇ ਘਰ ਔਲਾਦ ਦਾ ਸੁੱਖ ਆਇਆ ਸੀ।
ਕਹਿੰਦੇ ਨੇ ਕਿ ਉਹਨਾਂ ਦੇ ਜਨਮ ਵੇਲੇ ਇੱਕ ਮਹਾਂਪੁਰਖ ਨੇ ਭਵਿੱਖਬਾਣੀ ਕੀਤੀ ਸੀ ਕਿ ਇਹ ਬੱਚਾ Dharam da Deep ਬਣੇਗਾ ਤੇ ਵਾਕਈ ਉਹਨਾਂ ਦਾ ਨਾਮ ਸਿਰਫ ਨਾਮ ਨਹੀਂ ਸੀ, ਇਹ ਉਹਨਾਂ ਦੀ ਕਿਸਮਤ ਸੀ। ਉਹਨਾਂ ਨੇ ਸੱਚਮੁੱਚ ਆਪਣੇ ਧਰਮ ਦੇ ਦੀਵੇ ਨੂੰ ਔਖੇ ਸਮਿਆਂ ਵਿੱਚ ਜਗਦਾ ਰੱਖਿਆ। ਤਾਂ ਸਵਾਲ ਇਹ ਹੈ ਕਿ ਉਹ Dharam da Deep ਬਣੇ ਕਿਵੇਂ? ਖੈਰ, ਇਸ ਦੀ ਸ਼ੁਰੂਆਤ ਗਿਆਨ ਦੇ ਰਸਤੇ ਤੋਂ ਹੋਈ।
ਮਹਿਜ਼ 12 ਸਾਲ ਦੀ ਉਮਰ ਵਿੱਚ ਉਹ ਸ਼੍ਰੀ Anandpur Sahib ਪਹੁੰਚੇ Guru Gobind Singh Ji ਦੇ ਦਰਸ਼ਨਾਂ ਲਈ ਤੇ ਫਿਰ ਉੱਥੇ ਹੀ ਰਹਿ ਕੇ ਉਹਨਾਂ ਨੇ Bhai Mani Singh Ji ਵਰਗੇ ਮਹਾਨ ਵਿਦਵਾਨ ਦੀ ਦੇਖ-ਰੇਖ ਹੇਠ ਪੜ੍ਹਾਈ ਸ਼ੁਰੂ ਕੀਤੀ।
ਤੇ ਇੱਥੇ ਦੇਖੋ, ਉਹਨਾਂ ਦੀ ਪੜ੍ਹਾਈ ਦਾ ਦਾਇਰਾ ਕਿੰਨਾ ਵੱਡਾ ਸੀ। ਗੁਰਮੁਖੀ, ਫਾਰਸੀ, ਅਰਬੀ, ਸੰਸਕ੍ਰਿਤ, ਕਈ ਭਾਸ਼ਾਵਾਂ ਤੇ ਪੂਰੀ ਪਕੜ। ਖਾਸ ਕਰਕੇ ਫਾਰਸੀ ਤੇ ਅਰਬੀ, ਜੋ ਉਸ ਵੇਲੇ ਦੀਆਂ ਰਾਜ ਭਾਸ਼ਾਵਾਂ ਸਨ, ਉਹਨਾਂ ਦਾ ਗਿਆਨ ਹੋਣਾ ਇੱਕ ਬਹੁਤ ਵੱਡੀ ਰਣਨੀਤਿਕ ਤਾਕਤ ਸੀ। ਇਹੀ ਸੀ ਉਹ ਗਿਆਨ ਜਿਸ ਨੇ ਉਹਨਾਂ ਦੇ ਕਿਰਦਾਰ ਦਾ ਸੰਤ ਵਾਲਾ ਪੱਖ ਘੜਿਆ।
ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਵਿਦਵਤਾ ਭਰੀ ਪੜ੍ਹਾਈ ਦੇ ਨਾਲ-ਨਾਲ ਇੱਕ ਹੋਰ ਸਿਖਲਾਈ ਵੀ ਚੱਲ ਰਹੀ ਸੀ ਤੇ ਉਹ ਸੀ ਜੰਗੀ ਸਿਖਲਾਈ।
ਘੋੜਸਵਾਰੀ ਵਿੱਚ ਮਾਹਿਰ, ਤੀਰਅੰਦਾਜ਼ੀ ਵਿੱਚ ਬੇਮਿਸਾਲ ਤੇ ਹਰ ਤਰ੍ਹਾਂ ਦੀ Shastar Vidya ਵਿੱਚ ਨਿਪੁੰਨ, ਇਸ ਸਖਤ ਸਿਖਲਾਈ ਨੇ ਉਹਨਾਂ ਦੇ ਅੰਦਰ ਛੁਪੇ ਹੋਏ ਸਿਪਾਹੀ ਨੂੰ ਤਰਾਸ਼ ਕੇ ਬਾਹਰ ਕੱਢਿਆ ਤੇ ਉਹਨਾਂ ਨੂੰ ਇੱਕ ਲਾਸਾਨੀ ਯੋਧਾ ਬਣਾ ਦਿੱਤਾ।
ਤੇ ਇੱਥੇ ਆ ਕੇ ਹੀ ਉਹ ਦੋਵੇਂ ਪਹਿਲੂ, ਸੰਤ ਅਤੇ ਸਿਪਾਹੀ, ਇੱਕ ਹੋ ਜਾਂਦੇ ਹਨ। ਬਾਬਾ ਦੀਪ ਸਿੰਘ ਜੀ ਇਸ Sant Sipahi ਦੇ ਆਦਰਸ਼ ਦੀ ਜਿਉਂਦੀ ਜਾਗਦੀ ਮਿਸਾਲ ਬਣੇ। ਇੱਕ ਅਜਿਹੇ ਮਹਾਨ ਵਿਦਵਾਨ ਜਿਨ੍ਹਾਂ ਦੇ ਇੱਕ ਹੱਥ ਵਿੱਚ ਕਲਮ ਦੀ ਤਾਕਤ ਸੀ ਤੇ ਦੂਜੇ ਵਿੱਚ ਤਲਵਾਰ ਦੀ।
ਤਾਂ ਗੱਲ ਇਹ ਨਹੀਂ ਸੀ ਕਿ ਉਹ ਸਿਰਫ ਇੱਕ ਸੰਤ ਸਨ ਜਾਂ ਸਿਰਫ ਇੱਕ ਸਿਪਾਹੀ। ਨਹੀਂ, ਉਹ ਦੋਵੇਂ ਸਨ। ਇੱਕੋ ਸ਼ਖਸੀਅਤ ਵਿੱਚ ਇਹ ਦੋਵੇਂ ਗੁਣ ਮੌਜੂਦ ਸਨ। ਇੱਕ ਮੁਕੰਮਲ ਆਗੂ ਜੋ ਹਰ ਤਰ੍ਹਾਂ ਦੇ ਜ਼ੁਲਮ ਦੇ ਖਿਲਾਫ ਇੱਕ ਪਹਾੜ ਬਣ ਕੇ ਖੜੇ ਹੋਏ।
ਉਹਨਾਂ ਦੀ ਕਹਾਣੀ ਸਾਨੂੰ ਸਾਰਿਆਂ ਨੂੰ ਅੱਜ ਵੀ ਇੱਕ ਸਵਾਲ ਪੁੱਛਦੀ ਹੈ ਕਿ ਅੱਜ ਦੇ ਦੌਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਆਪਣੇ ਗਿਆਨ ਨੂੰ ਹਿੰਮਤ ਨਾਲ ਜੋੜਨਾ, ਯਾਨੀ ਕਿ ਸਹੀ ਸਮੇਂ ਤੇ ਸਹੀ ਕਦਮ ਚੁੱਕਣਾ, ਕਿੰਨਾ ਕੁ ਜ਼ਰੂਰੀ ਹੈ।